ਪ੍ਰਤਾਪ ਬਾਜਵਾ ਕਹਿੰਦੇ ਵੀ ਹੜ੍ਹਾਂ ਦੇ ਨਾਲ ਤੁਹਾਡੀ ਸਰਕਾਰ ਵੀ ਰੁੜ ਗਈ, punjab ਨੂੰ ਕੰਗਾਲ ਕਰਤਾ। ਤੁਹਾਨੂੰ ਲੱਗਦਾ ਹੈ ਕਿ ਹੜ੍ਹਾਂ ਦੀ ਸਥਿਤੀ ਦਾ ਪ੍ਰਭਾਵ ਤੁਹਾਡੀ ਇਸ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਪੈ ਸਕਦਾ ਹੈ? ਇਹ ਨੈਚੁਰਲ ਡਿਜ਼ਾਸਟਰ ਨਹੀਂ ਹੈ, ਇਹ ਮੈਨ ਮੇਡ ਡਿਜ਼ਾਸਟਰ ਹੈ। ਇਹਦੀ ਪ੍ਰੋਪਰ ਸਿੱਟ ਬਣਾ ਕੇ ਇਨਕੁਆਇਰੀ ਹੋਣੀ ਚਾਹੀਦੀ ਹੈ। ਕਹਿੰਦੇ ਸਰਕਾਰ ਦੀ ਨੈਗਲੀਜੈਂਸੀ ਕਰਕੇ ਹੜ੍ਹ ਆਏ।
ਉਹ ਸਿਰਫ ਇਹ ਬਿਆਨ ਰਾਜਨੀਤੀ ਕਰਨ ਲਈ ਦੇ ਰਹੇ ਨੇ।
ਵਿਧਾਨ ਸਭਾ ਦੇ ਅੰਦਰ ਰਿਕਾਰਡ ਤੇ ਤੁਹਾਡੇ ਤੇ ਬੜਾ ਸੀਰੀਅਸ ਐਲੀਗੇਸ਼ਨ ਲਾਇਆ ਲੀਡਰ ਆਫ ਆਪੋਜੀਸ਼ਨ ਨੇ, ਕਹਿੰਦੇ ਕਿ ਤੁਸੀਂ ਸਵਾ ਕਰੋੜ ਰੁਪਈਆ ਡਿਸਟਿਲਰੀ ਵਾਲਿਆਂ ਤੋਂ ਰਿਸ਼ਵਤ ਲੈਂਦੇ ਹੋ। ਤੁਹਾਡਾ ਇਹਦੇ ਤੇ ਕੀ ਪ੍ਰਤੀਕਰਮ ਹੈ? ਰਾਣਾ ਗੁਰਜੀਤ ਵਾਲੇ ਲਾਇਸੈਂਸ ਨੂੰ ਐਵੇਂ ਕਹਿ ਦਿੰਦੀ ਹੈ ਵਿਦਨ ਕਾਂਗਰਸ, ਕਈ ਲੀਡਰ ਕਹਿੰਦੇ ਆ ਕਿ ਰਾਣਾ ਗੁਰਜੀਤ ਦੀ ਆਮ ਆਦਮੀ ਪਾਰਟੀ ਨਾਲ ਸੈਟਿੰਗ ਹੈ।
ਦੇਖੋ, ਜਿਹੜਾ ਜਿਹਦਾ ਕੰਮ ਹੋ ਜਾਂਦਾ ਉਹਦੀ ਸੈਟਿੰਗ ਕਹਿੰਦੇ ਨੇ ਕਿ ਜਿਹਦਾ ਜਿਹੜਾ ਨਜਾਇਜ਼ ਕੰਮ ਕਰਦਾ ਕਹਿੰਦੇ ਨਜਾਇਜ਼ ਕੰਮ ਅਲਾਉ ਕਰੋ। ਇਹ ਕਾਂਗਰਸ ਦਾ ਕਲਚਰ ਆ।
ਇੱਕ ਮਸਲਾ ਵਿਰੋਧੀ ਧਿਰ ਬੜਾ ਵੱਡੇ ਤੌਰ ਤੇ ਚੱਕ ਰਹੀ ਹੈ ਕਿ ਸੀਐਮ ਰਿਲੀਫ ਫੰਡ ਤੋਂ ਤੁਸੀਂ ਰੰਗਲਾ ਪੰਜਾਬ ਫੰਡ ਤੇ ਕਿਉਂ ਆ ਗਏ? ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਘਪਲਾ ਕਰਨਾ। ਸੁਖਬੀਰ ਬਾਦਲ ਕਹਿੰਦੇ ਸਰਕਾਰ ਮੰਗਤੀ ਬਣ ਗਈ ਹੈ, ਇਹਨਾਂ ਨੇ ਤਾਂ ਜੀ ਉਹ ਪੈਸੇ ਖਾ ਜਾਣੇ ਆ। ਲੀਗਲ ਤੌਰ ਤੇ ਕੀ ਮਜਬੂਰੀ ਬਣੀ ਸਰਕਾਰ ਦੀ ਕਿ ਉਹ ਖਾਤੇ ਦੀ ਬਜਾਏ ਨਵਾਂ ਖਾਤਾ ਆਇਆ?
ਇਹਦੇ ਅੰਦਰ ਤਾਂ ਇਸ ਤਰ੍ਹਾਂ ਦਾ ਫੰਡ ਤਾਂ ਹਿਮਾਚਲ ਪ੍ਰਦੇਸ਼ ਨੇ ਬਣਾਇਆ ਸੀਗਾ, ਤਾਮਿਲਨਾਡੂ ਨੇ ਵੀ ਬਣਾਇਆ ਸੀਗਾ।
ਬਣਾਇਆ ਤਾਂ ਪ੍ਰਧਾਨ ਮੰਤਰੀ ਨੇ ਵੀ ਹੈ, ਪਰ ਤੁਸੀਂ ਕੰਡੈਮ ਕਰਦੇ ਰਹੇ ਹੋ ਕਿ ਇਹ ਫੰਡ ਕਿਉਂ ਬਣਿਆ। Punjab ਦੇ ਵਿੱਚ ਤਰਨਤਾਰਨ ਦੀ ਵਿਧਾਨ ਸਭਾ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਅੱਜ ਚੋਣ ਕਮਿਸ਼ਨ ਦੇ ਵੱਲੋਂ ਰਸਮੀ ਤੌਰ ਤੇ ਇਹਦਾ ਐਲਾਨ ਕਰ ਦਿੱਤਾ ਗਿਆ। ਗਿਆਰਾਂ ਨਵੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨ ਕਰ ਦਿੱਤਾ। ਅਜਿਹੇ 'ਚ ਸਰਕਾਰ ਦੀ ਤਿਆਰੀ ਕੀ ਹੈ? ਜੇਕਰ ਮੈਂ ਗਲਤ ਨਾ ਹੋਵਾਂ ਤਾਂ ਪਹਿਲੀ ਵਾਰ punjab ਦੇ ਅੰਦਰ ਹੋ ਰਿਹਾ ਕਿ ਇੰਨੀਆਂ ਜ਼ਿਮਨੀ ਚੋਣਾਂ ਸਰਕਾਰ ਨੂੰ ਜਿਹੜਾ ਉਹਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵਕਤ ਸਾਡੇ ਨਾਲ punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੌਜੂਦ ਨੇ। ਉਹਨਾਂ ਦੇ ਨਾਲ ਜਿੱਥੇ ਅਸੀਂ punjab ਦੀ ਮੌਜੂਦਾ ਸਥਿਤੀ ਤੇ ਗੱਲਬਾਤ ਕਰਾਂਗੇ, ਉੱਥੇ ਵਿਧਾਨ ਸਭਾ ਸੈਸ਼ਨ ਦੀ ਕਸ਼ਮਕਸ਼ ਅਤੇ punjab ਦੇ ਫਾਈਨਾਂਸ ਤੇ ਵੀ ਅਸੀਂ ਵਿਸਤਾਰ ਦੇ ਵਿੱਚ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚੀਮਾ ਸਾਹਿਬ, ਸਭ ਤੋਂ ਪਹਿਲੀ ਤੁਹਾਡੀ ਟਿੱਪਣੀ, ਚੋਣ ਕਮਿਸ਼ਨ ਵੱਲੋਂ ਅੱਜ ਇਲੈਕਸ਼ਨ ਅਨਾਉਂਸ ਕਰ ਦਿੱਤਾ ਗਿਆ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ ਸਰਕਾਰ ਦੀ, ਕੀ ਲੱਗਦਾ?
ਦੇਖੋ, ਤਰਨਤਾਰਨ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਹ ਸਾਡੇ ਇੱਕ ਪੁਰਾਣੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਬੇਵਕਤੀ ਮੌਤ ਦੇ ਕਾਰਨ ਇਹ ਸੀਟ ਜਿਹੜੀ ਵੇਕੈਂਟ ਹੋਈ ਸੀ। ਸੋ ਉਸ ਤੋਂ ਬਾਅਦ ਇਹ ਬਾਈ ਇਲੈਕਸ਼ਨ ਦਾ ਐਲਾਨ ਹੋਇਆ। ਬਿਲਕੁਲ ਸਰਕਾਰ ਬੜੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜੂਗੀ ਔਰ ਬਿਲਕੁਲ ਹੰਡਰਡ ਪਰਸੈਂਟ ਮੈਂ ਸ਼ੋਰ ਕਰਦਾ ਕਿ ਇਲੈਕਸ਼ਨ ਜਿਹੜੀ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਔਰ ਪਾਰਟੀ ਨੇ, ਸਰਕਾਰ ਨੇ ਉੱਥੇ ਬਹੁਤ ਸਾਰੇ ਕੰਮ ਕੀਤੇ ਨੇ। ਅਸੀਂ ਕੰਮ ਦੇ ਆਧਾਰ ਤੇ ਇਲੈਕਸ਼ਨ ਲੜਾਂਗੇ ਔਰ ਇੱਕ ਵੱਡੀ ਜਿਹੜੀ ਜਿੱਤ ਪ੍ਰਾਪਤ ਕਰਾਂਗੇ।
ਆਪੋਜੀਸ਼ਨ ਜਿਵੇਂ ਕਹਿ ਰਹੀ ਹੈ, ਵਿਧਾਨ ਸਭਾ ਦੇ ਅੰਦਰ ਵੀ ਪ੍ਰਤਾਪ ਬਾਜਵਾ ਕਹਿੰਦੇ ਵੀ ਹੜ੍ਹਾਂ ਦੇ ਨਾਲ ਤੁਹਾਡੀ ਸਰਕਾਰ ਵੀ ਰੁੜ ਗਈ, ਤੁਸੀਂ ਮਤਲਬ punjab ਨੂੰ ਕੰਗਾਲ ਕਰਤਾ। ਤੁਹਾਨੂੰ ਲੱਗਦਾ ਹੈ ਕਿ ਹੜ੍ਹਾਂ ਦੀ ਸਥਿਤੀ ਦਾ ਪ੍ਰਭਾਵ ਤੁਹਾਡੀ ਇਸ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਪੈ ਸਕਦਾ?
ਦੇਖੋ, ਪਹਿਲੀ ਵਾਰ ਹੋਇਆਗਾ ਕਿ ਬਹੁਤ ਲੰਬੇ ਅਰਸੇ ਬਾਅਦ, ਇਤਿਹਾਸਿਕ ਤੌਰ ਤੇ ਮੈਂ ਕਹੂੰਗਾ ਕਿ ਲਗਭਗ ਇਸ ਸਦੀ ਦੇ ਪਹਿਲੇ ਹੜ੍ਹ ਆਏ ਨੇ, ਉਹਨਾਂ ਦੇ ਅੰਦਰ ਸਰਕਾਰ ਨੇ ਆਪਣੀ ਬਣਦੀ ਭੂਮਿਕਾ ਤੋਂ ਵੀ ਜ਼ਿਆਦਾ ਨਿਭਾਇਆਗਾ। ਸਾਡੇ ਸਾਰੇ ਮੰਤਰੀ ਤੁਸੀਂ ਦੇਖ ਲਓ, ਲਾਲਚੰਦ ਕਟਾਰੂਚੱਕ ਜੀ, ਹਰਜੋਤ ਬੈਂਸ ਜੀ, ਲਾਲਜੀਤ ਭੁੱਲਰ ਜੀ, ਜਿੱਥੇ ਜਿੱਥੇ ਜਿਹੜੇ ਫੜ ਆਏ ਨੇ, ਸੌਰੀ ਹੜ੍ਹ ਆਏ ਨੇਗੇ, ਉਹਨਾਂ ਸਾਰਿਆਂ ਇਲਾਕਿਆਂ 'ਚ ਉਹ ਖੁਦ ਦਿਨ ਰਾਤ ਆ ਫਿਰਦੇ ਰਹੇ। ਕੁਲਦੀਪ ਧਾਲੀਵਾਲ ਜੀ ਖੁਦ ਅਸੀਂ ਜਾਂਦੇ ਰਹੇ, ਪੂਰੇ punjab 'ਚੋਂ ਰਸਦਾਂ ਇਕੱਠੀਆਂ ਕਰਕੇ ਭੇਜਦੇ ਰਹੇ ਔਰ ਲਗਾਤਾਰ ਅਸੈਸਮੈਂਟ ਲੱਗ ਰਹੀ ਆ ਔਰ ਜਿੱਥੇ ਜਿੱਥੇ ਅਸੈਸਮੈਂਟ ਲੱਗ ਚੁੱਕੀ ਹੈ, ਪੈਸੇ ਪਹੁੰਚ ਚੁੱਕੇ ਨੇਗੇ। ਲਗਭਗ ਸੱਠ ਮੌਤਾਂ ਹੋਈਆਂ ਸੀਗੀਆਂ, ਉਹਨਾਂ ਸੱਠ ਮੌਤਾਂ ਦੇ ਵਿੱਚ ਜਿਹੜੇ ਨੌਜਵਾਨ ਚਲੇ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਰਿਲੀਫ ਫੰਡ ਆ ਉਹ ਜਾਰੀ ਕਰ ਚੁੱਕੇ ਆਂਗੇ। ਔਰ ਸਾਡੇ ਕੋਲੇ ਸਭ ਤੋਂ ਪਹਿਲੀ ਵਾਰ ਹੋਇਆ ਕਿ ਜਿੰਨਾ ਸੈਂਟਰ ਸਰਕਾਰ ਫੰਡ ਦਿੰਦੀ ਆ, ਉਹ ਤੋਂ ਕਿਤੇ ਜ਼ਿਆਦਾ ਅਸੀਂ ਫੰਡ ਸਟੇਟ ਸਰਕਾਰ ਆਪਣੇ ਵੱਲੋਂ ਪਾ ਕੇ ਕਿਸਾਨ ਨੂੰ ਜਿਹਦਾ ਘਰ ਢਹਿ ਗਿਆ ਉਹਨੂੰ ਦੇ ਰਹੇ ਹਾਂਗੇ। ਇਸ ਹੁਣੀ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀ ਉਹ ਸਕੀਮ ਅਸੀਂ ਚਾਲੂ ਕਰ ਦਿਆਂਗੇ ਕਿ ਫੰਡ ਬਣਨੇ ਸ਼ੁਰੂ ਕਰ ਦਿਆਂਗੇ। ਇਸੇ ਮੈਨੂੰ ਲੱਗਦਾ ਪੰਜ ਚਾਰ ਦਿਨਾਂ 'ਚ ਸੀਐਮ ਸਾਹਿਬ ਨੇ ਪ੍ਰੋਗਰਾਮ ਲਿਖਿਆ ਹੈਗਾ, ਖੁਦ ਸੀਐਮ ਸਾਹਿਬ ਜਾ ਕੇ ਚੈੱਕ ਦੇ ਕੇ ਆਉਣਗੇ, ਸਾਰੇ ਮੰਤਰੀ ਸਾਹਿਬ ਜਾ ਕੇ ਦੇ ਕੇ ਆਉਣਗੇ। ਸੋ ਮੇਰਾ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਇਸ ਨੂੰ ਵਾਰ ਫੁੱਟਿੰਗ ਤੇ ਲੈ ਰਹੀ ਆ, ਬਹੁਤ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਹੈਗਾ। ਉਹ ਆਪੋਜੀਸ਼ਨ ਆ, ਉਹਨੇ ਰਾਜਨੀਤੀ ਕਰਨੀ ਆ, ਕੋਈ ਨਾ ਕੋਈ ਝੂਠ ਉਹ ਲਗਾਤਾਰ ਚਾਹੇ ਅਸੈਂਬਲੀ ਹੋਵੇ ਚਾਹੇ ਅਸੈਂਬਲੀ ਤੋਂ ਬਾਹਰ ਆ ਬੋਲਣ ਦਾ ਯਤਨ ਕਰਦੇ ਨੇਗੇ। ਉਹ ਅੰਕੜਿਆਂ ਤੇ ਗੱਲ ਕਰਨ।
ਇੱਕ ਹੋਰ ਗੱਲ ਉਹ ਕਹਿੰਦੇ ਆ, ਕਹਿੰਦੇ ਇਹ ਨੈਚੁਰਲ ਡਿਜ਼ਾਸਟਰ ਨਹੀਂ ਹੈ, ਇਹ ਮੈਨ ਮੇਡ ਡਿਜ਼ਾਸਟਰ ਹੈ, ਇਹਦੀ ਪ੍ਰੋਪਰ ਸਿੱਟ ਬਣਾ ਕੇ ਇਨਕੁਆਇਰੀ ਹੋਣੀ ਚਾਹੀਦੀ ਹੈ। ਕਹਿੰਦੇ ਸਰਕਾਰ ਦੀ ਨੈਗਲੀਜੈਂਸੀ ਕਰਕੇ ਹੜ੍ਹ ਆਏ ਨੇ।
ਉਹ ਸਿਰਫ ਇਹ ਬਿਆਨ ਰਾਜਨੀਤੀ ਕਰਨ ਲਈ ਦੇ ਰਹੇ ਨੇ। ਮੈਂ ਬੜੇ ਦਾਅਵੇ ਨਾਲ ਕਹਿਣਾਗਾ ਕਿ ਉੱਤਰਾਖੰਡ 'ਚ ਕਿਹਦੀ ਸਰਕਾਰ ਆ, ਹਿਮਾਚਲ 'ਚ ਕਿਹਦੀ ਸਰਕਾਰ ਆ, ਜੰਮੂ ਕਸ਼ਮੀਰ 'ਚ ਕਿਹਦੀ ਸਰਕਾਰ ਆ? ਕੀ ਹਿਮਾਚਲ 'ਚੋਂ ਹੜ੍ਹ ਨਹੀਂ ਆਏ? ਮੀਂਹ ਕਿੱਥੇ ਪਿਆ? ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ। ਫਿਰ ਬਾਜਵਾ ਸਾਹਿਬ ਉੱਥੇ ਜਾ ਕੇ ਹੱਥ ਬੰਨ੍ਹਣ ਦੇ ਗੋਡ ਨੂੰ ਕਹਿਣ ਦੇ ਕਿ ਨਾ ਮੀਂਹ ਪਾਓ। ਸੋ ਇਹ ਝੂਠ ਬੋਲਣਾ ਬੰਦ ਕਰਨ, ਕੋਈ ਮੈਨ ਮੇਡ ਨਹੀਂ ਹੈਗੇ। ਠੀਕ ਆ, ਮਾੜੀ ਮੋਟੀ ਕਿਸੇ ਤੋਂ ਗਲਤੀ ਹੋਈ ਹੋਊ, ਉਹਨੂੰ ਸਜ਼ਾ ਹੋਈ ਜੀ ਮਿਲੂਗੀ, ਪਰ ਲੇਕਿਨ ਹੜ੍ਹ ਜੇ ਪੰਦਰਾਂ ਫੁੱਟ ਰੇਤਾ ਆ ਗਿਆ ਤੇ ਪੰਦਰਾਂ ਫੁੱਟ ਰੇਤਾ ਭਾਈ ਥੱਲੋਂ ਤਾਂ ਨਿਕਲਿਆ ਨਹੀਂ ਹੈਗਾ, ਜਾਂ ਉੱਪਰੋਂ ਦਾ ਡਿੱਗੇ, ਉੱਪਰ ਤੋਂ ਪਾਣੀ ਆਇਆਗਾ। ਉਹ ਪਾਣੀ ਜਿਹੜਾ ਹੜ੍ਹਾਂ ਦੇ ਰਾਹੀਂ ਰੋੜ ਕੇ ਲੈ ਕੇ punjab 'ਚ ਆ ਗਿਆ ਸੀ, ਉਹਦੀ ਡੀਸੈਲਟਿੰਗ ਕਰਨ ਦੇ ਲਈ ਜਿਹਦਾ ਖੇਤ ਉਹਦੀ ਰੇਤ ਦਾ ਕਨਸੈਪਟ ਕਰਕੇ ਲੋਕਾਂ ਨੂੰ ਅਲਾਉ ਕੀਤਾਗਾ। ਸੋ ਇਹ ਜਿਹੜੇ ਕਾਂਗਰਸ ਦੇ ਲੀਡਰ ਨੇ, ਇਹਨਾਂ ਕੋਲੇ ਬਚਿਆ ਕੱਖ ਨਹੀਂ ਸਵਾਏ ਝੂਠ ਬੋਲਣ ਤੋਂ। ਸਵੇਰ ਤੋਂ ਲੈ ਕੇ ਅਖਬਾਰਾਂ ਪੜ੍ਹ ਲੈਂਦੇ ਨੇਗੇ, ਉਹਨਾਂ ਅਖਬਾਰਾਂ ਤੋਂ ਕੋਈ ਨਾ ਕੋਈ ਝੂਠ ਲੱਭਦੇ ਨੇਗੇ, ਫਿਰ ਉਹ ਝੂਠ ਨੂੰ ਜਿਹੜਾ ਪਰੋਸੀ ਜਾਂਦੇ ਨੇ ਸਾਰਾ ਦਿਨ, ਹੋਰ ਕੋਈ ਕੰਮ ਨਹੀਂ ਕਰਦੇ।
ਵਿਧਾਨ ਸਭਾ ਦੇ ਅੰਦਰ ਰਿਕਾਰਡ ਤੇ ਤੁਹਾਡੇ ਤੇ ਬੜਾ ਸੀਰੀਅਸ ਐਲੀਗੇਸ਼ਨ ਲਾਇਆ ਲੀਡਰ ਆਫ ਆਪੋਜੀਸ਼ਨ ਨੇ, ਕਹਿੰਦੇ ਕਿ ਤੁਸੀਂ ਸਵਾ ਕਰੋੜ ਰੁਪਈਆ ਡਿਸਟਿਲਰੀ ਵਾਲਿਆਂ ਤੋਂ ਰਿਸ਼ਵਤ ਲੈਂਦੇ ਹੋ। ਤੁਹਾਡਾ ਇਹਦੇ ਤੇ ਕੀ ਪ੍ਰਤੀਕਰਮ ਹੈ?
ਦੇਖੋ, ਅਸੀਂ ਗਰੀਬ ਘਰਾਂ 'ਚ ਪੈਦਾ ਹੋਏ ਹਾਂ, ਉਹਨਾਂ ਨੂੰ ਬੜੇ ਚੁੱਭਦੇ ਆਂਗੇ। ਅਸੀਂ ਆਮ ਘਰਾਂ 'ਚੋਂ ਪੈਦਾ ਹੋ ਕੇ ਕਿਉਂ ਵਿਧਾਨ ਸਭਾ 'ਚ ਪਹੁੰਚ ਗਏ, ਇਹ ਉਹਨਾਂ ਨੂੰ ਮੈਂ ਸਮਝਦਾ ਹਜਮ ਨਹੀਂ ਹੋ ਰਿਹਾ, ਕਿਉਂਕਿ ਉਹ ਤਾਂ ਉਹ ਲੋਕ ਨੇ ਜਿਨ੍ਹਾਂ ਦੇ ਘਰਾਂ 'ਚ ਸੋਨੇ ਦੇ ਬਿਸਕੁਟ ਆਉਂਦੇ ਸੀਗੇ, ਉਹ ਤਾਂ ਉਹ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਅੰਦਰ ਸਮਗਲਿੰਗ ਦੇ ਪੈਸੇ ਆਉਂਦੇ ਸੀ, ਉਹ ਨੇ ਕਾਂਗਰਸ ਦੇ ਲੀਡਰ। ਸੋ ਇਸੇ ਗੱਲ ਕਰਕੇ ਹਜਮ ਨਹੀਂ ਆਉਂਦੇ ਸੀਗੇ। ਉਹਨਾਂ ਦੇ ਜਿਹੜੇ ਉਹਨਾਂ ਦੇ ਲੀਡਰ ਨੇ, ਖਾਸ ਕਰਕੇ ਕਾਂਗਰਸ ਪਾਰਟੀ ਦੇ ਲੀਡਰ ਨੇ ਰਾਣਾ ਗੁਰਜੀਤ ਜੀ, ਡਿਸਟਿਲਰੀ ਉਹਨਾਂ ਦੀ ਪੁੱਛ ਲੈਣ ਕਿੰਨੇ ਪੈਸੇ ਲਏ ਨੇ।
ਕਦੇ ਮਿਲੇ ਵੀ ਹੋਈ ਹੈ ਕਿਸੇ ਨੂੰ? ਸੋ ਝੂਠ ਬੋਲਦੇ ਨੇ, ਝੂਠ ਤੋਂ ਸਿਵਾਏ ਕੁਝ ਨਹੀਂ ਬੋਲਦੇ। ਸੋ ਕੋਈ ਕਿਸੇ ਕਿਸਮ ਦੀ ਜਦੋਂ ਮਰਜ਼ੀ ਜਿਹੜੀ ਆ ਉਹ ਗੱਲ ਕਰਦੇ, ਹਮੇਸ਼ਾ ਝੂਠ ਤੱਤ ਪੇਸ਼ ਕਰਦੇ। ਉਹਨਾਂ ਦੇ ਨਾਲ ਹੀ ਬੈਠਾ ਸੀ ਰਾਣਾ ਗੁਰਜੀਤ, ਪੁੱਛ ਲੈਂਦੇ ਭਾਈ ਕਿੰਨੇ ਪੈਸੇ ਲਏ ਨੇਗੇ।
ਹੂੰ
ਸੋ ਬਲਕਿ ਉਹਨਾਂ ਦੇ ਜਿੰਨੇ ਐਥਨੋਲ ਦੇ ਲਾਇਸੈਂਸ ਹੁੰਦੇ ਸੀਗੇ ਜਿਹੜੇ, ਪੁੱਛ ਲਿਓ ਉਹਨਾਂ ਨੂੰ ਕਦੇ ਜਦੋਂ ਤੁਹਾਡੇ ਕੋਲੇ ਆਉਣਗੇ, ਉਹਨਾਂ ਦੀ ਫਾਈਲ ਆਉਣ ਤੋਂ ਪਹਿਲਾਂ ਉਹਨਾਂ ਦੇ ਅਸੀਂ ਜਾਰੀ ਕਰਕੇ ਉਹਨਾਂ ਨੂੰ ਭੇਜ ਦਿੰਦੇ ਸੀਗੇ ਇੱਕ ਹਫ਼ਤੇ 'ਚ।
ਜੀ।
ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਉਹਨਾਂ ਦੇ ਆਪਣੇ ਸਾਥੀਆਂ ਦੇ ਲਾਇਸੈਂਸ ਸਾਲ-ਸਾਲ ਛੇ-ਛੇ ਮਹੀਨੇ ਫਸੇ ਰਹਿੰਦੇ ਸੀਗੇ, ਕਦੇ ਐਕਸਪੈਂਸ਼ਨ ਦੇ, ਕਦੇ ਕਿਸੇ ਹੋਰ ਚੀਜ਼ ਦੇ। ਪਰ ਲੇਕਿਨ ਸਾਡੀ ਸਰਕਾਰ ਆਈ ਆ, ਬੜੀ ਇਮਾਨਦਾਰੀ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਨੇ ਵੀ ਜਿਹਦਾ ਵੀ ਲਾਇਸੈਂਸ ਯੋਗ ਆ, ਬਣਦਾ ਗਾ, ਕਾਨੂੰਨੀ ਤੌਰ ਤੇ ਸਹੀ ਆ, ਉਹਦਾ ਨਾਲ ਦੀ ਨਾਲ ਜਾਰੀ ਕਰੋ।
ਰਾਣਾ ਗੁਰਜੀਤ ਵਾਲੇ ਲਾਇਸੈਂਸ ਨੂੰ ਐਵੇਂ ਕਹਿ ਦਿੰਦੀ ਹੈ ਵਿਦਨ ਕਾਂਗਰਸ, ਕਈ ਲੀਡਰ ਕਹਿੰਦੇ ਆ ਕਿ ਰਾਣਾ ਗੁਰਜੀਤ ਦੀ ਆਮ ਆਦਮੀ ਪਾਰਟੀ ਨਾਲ ਸੈਟਿੰਗ ਹੈ।
ਦੇਖੋ, ਜਿਹੜਾ ਜਿਹਦਾ ਕੰਮ ਹੋ ਜਾਂਦਾ ਉਹਦੀ ਸੈਟਿੰਗ ਕਹਿ ਦਿੰਦੇ ਨੇ ਕਿ ਜਿਹਦਾ ਜਿਹੜਾ ਨਜਾਇਜ਼ ਕੰਮ ਕਰਦਾ ਕਹਿੰਦੇ ਨਜਾਇਜ਼ ਕੰਮ ਅਲਾਉ ਕਰੋ। ਇਹ ਕਾਂਗਰਸ ਦਾ ਕਲਚਰ ਆ ਕਿ ਨਜਾਇਜ਼ ਕੰਮ ਕਰਦੇ ਨੇ। ਮੈਂ ਤਾਂ ਸਿਰਫ ਵਿਧਾਨ ਸਭਾ 'ਚ ਕੀ ਬੋਲਿਆ ਸੀ? ਮੈਂ ਤਾਂ ਸਿੰਪਲ ਗੱਲ ਕਹੀ ਸੀ ਕਿ ਦਰਿਆਵਾਂ ਦੇ ਅੰਦਰ, ਤੁਸੀਂ ਬੰਨਾਂ ਦੇ ਅੰਦਰ ਤੁਹਾਨੂੰ ਕਿੱਲਾ ਕਿੱਲਾ ਜ਼ਮੀਨ ਲੈਣ ਦੀ ਕੀ ਲੋੜ ਪੈ ਗਈ?
ਜੀ। ਹਾਂ।
ਦੇਖੋ, ਜਿਸ ਸਰਦਾਰ ਦੀ, ਜਿਸ ਵਿਅਕਤੀ ਦੀ ਦੋ ਸੌ ਏਕੜ ਜ਼ਮੀਨ ਕਿਤੇ ਦੂਰ ਆ ਜਾਂ ਸੌ ਏਕੜ ਕਿਤੇ ਹੋਰ ਆ, ਕਿਉਂਕਿ ਇਹ ਤਾਂ ਵੱਡੀਆਂ ਵੱਡੀਆਂ ਜ਼ਮੀਨਾਂ ਨੇ ਇਹਨਾਂ ਕੋਲ ਦੋ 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 ਸੌ, ਤਿੰਨ ਤਿੰਨ ਸੌ ਏਕੜ, ਤੇ ਇਹਨਾਂ ਨੂੰ ਫਿਰ ਇੱਕ ਏਕੜ ਜਾ ਕੇ ਤੁਸੀਂ ਬੰਨ ਲੈਣ ਦੀ ਕੀ ਲੋੜ ਪੈ ਗਈ? ਦੋ ਏਕੜ ਕਿਉਂ ਲੈਣ ਪੈ ਗਈ? ਮੈਂ ਤਾਂ ਇਹੀ ਕਿਹਾ ਸੀਗਾ ਕਿ ਭਾਈ ਤੁਹਾਡੀ ਬਾਰਾਂ ਏਕੜ ਜ਼ਮੀਨ ਨੂੰ ਬਚਾਉਣ ਦੇ ਲਈ ਪਿਛਲੀ ਸਰਕਾਰ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਇੱਕ ਕਰੋੜ ਅਠਾਰਾਂ ਲੱਖ ਰੁਪਏ ਦੇ ਡੰਕੇ ਡੰਗੇ ਲਾਏ ਸੀ ਉੱਥੇ। ਡੰਗੇ ਜਿਹੜੇ ਲਾਏ ਸੀ, ਜਿਹੜੇ ਪੱਥਰ ਦੀ ਰੁਕਾਵਟ ਲਾਈ ਸੀ, ਇੱਕ ਕਰੋੜ ਅਠਾਰਾਂ ਲੱਖ ਰੁਪਈਆ ਖਰਚ ਹੋਇਆ, ਜਦ ਕਿ ਉਹ ਖਰੀਦੀ ਗਈ ਆ ਪੰਤਾਲੀ ਲੱਖ ਦੀ।
ਜੀ। ਹਾਂਜੀ।
ਸੋ ਇਹਦਾ ਮਤਲਬ ਪੈਸੇ ਦਾ ਮਿਸਯੂਜ਼ ਹੋਇਆ। ਉਹੀ ਪੈਸਾ ਕਿਤੇ ਹੋਰ ਲਾ ਲੈਂਦੇ, ਇਹਨਾਂ ਨੇ ਉੱਥੇ ਕਿਉਂ ਖਰੀਦਿਆ? ਸਿੱਧਾ ਸਿੱਧਾ ਸਪਸ਼ਟ ਆ ਕਿ ਜਦੋਂ ਦਰਿਆ ਪਾਣੀ ਆਉਂਦਾਗਾ ਤਾਂ ਨਾਲ ਰੇਤਾ ਲੈ ਕੇ ਆਉਂਦਾ, ਰੇਤਾ ਕੱਢਣ ਲਈ ਇਹ ਕੰਮ ਕਰਦੇ ਨੇਗੇ। ਸੋ ਇਲਜ਼ਾਮ ਦੂਜਿਆਂ ਤੇ ਲਾਉਂਦੇ ਨੇਗੇ, ਝੂਠ ਦੂਜਿਆਂ ਤੇ ਪਰੋਸਦੇ ਨੇਗੇ।
ਇੰਪੋਰਟੈਂਟ ਸਵਾਲ ਹੈ, ਖਜ਼ਾਨੇ ਦੀ punjab ਦੇ ਦੀ ਕੁੰਜੀ ਤੁਹਾਡੇ ਕੋਲ ਹੈ। ਜਿਹੜੀਆਂ ਇਲੈਕਸ਼ਨਸ ਆਉਂਦੀਆਂ ਨੇ, ਬਾਈ ਇਲੈਕਸ਼ਨ ਆਉਂਦੀਆਂ ਨੇ, ਮੇਰੇ ਖਿਆਲ ਤੁਹਾਡੀ ਸਰਕਾਰ ਚੀਮਾ ਸਾਹਿਬ ਸਭ ਤੋਂ ਜ਼ਿਆਦਾ ਬਾਈ ਇਲੈਕਸ਼ਨ ਹੋਈਆਂ। ਖਜ਼ਾਨਾ ਮੰਤਰੀ ਧੜਕਣ ਵੱਧਦੀ ਹੈ, ਵਿੱਤੀ ਬੋਝ ਸਟੇਟ ਤੇ ਪੈਂਦਾ ਇਸ ਗੱਲ ਨਾਲ?
ਦੇਖੋ, ਵਿੱਤੀ ਬੋਝ ਤਾਂ ਨਹੀਂ ਜ਼ਿਆਦਾ ਪੈਂਦਾ ਹੈਗਾ, ਕਿਉਂਕਿ ਜਦੋਂ ਕਿਸੇ ਵੀ ਇਲੈਕਸ਼ਨ ਆਉਂਦੀ ਹੈ, ਰੂਟੀਨ ਦੀਆਂ ਇਲੈਕਸ਼ਨਾਂ ਨੇਗੀਆਂ, ਚਾਹੇ ਪਹਿਲਾਂ ਚਾਰ ਜਿਮਨੀ ਚੋਣਾਂ ਆਈਆਂ ਪਾਰਲੀਮੈਂਟ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਦੋ ਆਈਆਂ ਜਾਂ ਹੁਣ ਜਿਹੜੀ ਇੱਕ ਆਈ ਹੈਗੀ।
ਹੂੰ
ਸੋ ਇਹ ਤਾਂ ਬੇਵਕਤੀ ਮੌਤ ਹੋਈ ਆ, ਇਹ ਕੋਈ ਕਿਸੇ ਨੇ ਜਾਣ ਜਾਣ ਬੁੱਝ ਕੇ ਨਹੀਂ ਕਰਾਈ ਗਈ ਜਾਂ ਦੀ ਮੈਲਾਫਾਈਡ ਇੰਟੈਂਸ਼ਨ ਨਹੀਂ ਹੋਈ ਹੈਗੀ, ਇਹਦੇ 'ਚ ਬੇਵਕਤੀ ਮੌਤ ਦੇ ਕਾਰਨ ਹੋਈ ਆ।
ਹਾਂ, ਇਹ ਅਨਫੋਰਚੂਨੇਟ।
ਕੋਈ ਖਰਚ ਨਹੀਂ ਹੈਗਾ, ਜੋ ਰੂਟੀਨ ਦਾ ਖਰਚ ਹੁੰਦਾ ਉਹ ਹੁੰਦਾ ਹੈਗਾ। ਪਰ ਲੇਕਿਨ ਮੈਂ ਸਮਝਦਾ ਡਿਵੈਲਪਮੈਂਟ ਜਿਹੜੀ ਵਰਕ ਆ ਉਹ ਤਾਂ ਸਾਡਾ ਓਵਰਆਲ punjab ਆਲਰੇਡੀ ਜਾਰੀ ਆ। ਜਿਹੜੀ ਸਾਡੀ ਸਕੀਮ
ਖਰਚੇ ਤੋਂ ਮੈਨੂੰ ਖਰਚੇ ਤੋਂ ਮੈਨੂੰ ਚੇਤਾ ਆ ਗਿਆ, ਜਿਹੜਾ ਜੀਐਸਟੀ ਦਾ ਜਿਹੜਾ ਕ- ਅਪਡੇਟ ਆਇਆ, ਇਹਦਾ ਕੀ ਪ੍ਰਭਾਵ ਪਿਆ ਵਿੱਤੀ ਤੌਰ ਤੇ, ਤੁਸੀਂ ਇਹਦਾ ਕਿਵੇਂ ਮੁਲਾਂਕਣ ਕਰਦੇ ਹੋ?
ਦੇਖੋ, ਜੀ ਐਸ ਟੀ ਟੂ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਲਾਗੂ ਕੀਤਾ ਗਾ, ਉਹਦੇ ਅੰਦਰ ਅੱਠ ਦਿਨ ਦਾ ਰਿਜ਼ਲਟ ਆਇਆ ਹਜੇ, ਕਿਉਂਕਿ ਬਾਈ ਤਰੀਕ ਨੂੰ ਲਾਗੂ ਹੋਇਆ, ਤੀਹ ਤਰੀਕ ਤੱਕ ਫਾਈਨਲ ਡਿਜਿਟ ਜਿਹੜੀ ਆ ਉਹ ਆ ਜਾਂਦੀ ਆ।
ਜੀ
ਉਹਦੇ ਅੰਦਰ ਐਜ਼ ਨੈਸ਼ਨਲ ਲੈਵਲ ਤੇ ਜਿਹੜੀ ਆ ਉਹ ਡਿਕਲਾਈਨ ਹੋਇਆਗਾ, ਨੈਸ਼ਨਲ ਲੈਵਲ ਤੇ ਰੈਵਨਿਊ ਡਿਕਲਾਈਨ ਹੋਇਆਗਾ, ਪਰ ਲੇਕਿਨ punjab ਨੇ ਇਹਨਾਂ ਜਿਹੜੀਆਂ ਵਿਪਰੀਤ ਸਿਚੁਏਸ਼ਨ ਨੇ ਉਹਨਾਂ ਦੇ ਅੰਦਰ ਵੀ ਅੱਛਾ ਕੀਤਾ ਸੀ ਨੇ, ਕਿਉਂਕਿ ਸਾਡੀ ਜਿਹੜੀ ਐਨਫੋਰਸਮੈਂਟ ਦੀ ਟੀਮ ਆ, ਜਿਹੜੀ ਸਾਡੀ ਜੀਐਸਟੀ ਦੇ ਅੰਦਰ ਟੀਮ ਆ, ਉਹ ਬੜਾ ਅੱਛੇ ਤਰੀਕੇ ਨਾਲ ਕੰਮ ਕਰਦੀ ਆ, ਬੜੀ ਇਮਾਨਦਾਰੀ ਨਾਲ ਕੰਮ ਕਰਦੀ ਆ। ਉਹਦੇ ਅੰਦਰ ਸਾਡਾ ਦਸ ਪਰਸੈਂਟ ਅਸੀਂ ਗਰੋਥ ਤੇ ਗਿਆਂਗੇ। ਓਵਰਆਲ ਜੇ ਛੇ ਮਹੀਨਿਆਂ ਦੀ ਗਰੋਥ ਦੀ ਗੱਲ ਕਰੀਏ, ਪਿਛਲੇ ਛੇ ਮਹੀਨੇ ਪੂਰੇ ਹੋ ਚੁੱਕੇ ਨੇ, ਤਾਂ ਤੇਈ ਪਰਸੈਂਟ ਅਸੀਂ ਜਿਹੜਾ ਗਰੋਥ ਕੀਤਾ, ਜਿਹੜਾ ਕਿ ਨੈਸ਼ਨਲ ਐਵਰੇਜ ਨਾਲੋਂ ਕਿਤੇ ਵੱਧ ਆ, ਔਰ ਸਾਡੀ ਨੈਸ਼ਨਲ ਲੈਵਲ ਤੋਂ ਕੰਪਲਾਈਂਸ ਵੀ ਕਿਤੇ ਜ਼ਿਆਦਾ ਗਈ, ਕਿਉਂਕਿ ਇਹਦਾ ਮਤਲਬ ਕਿ punjab ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰਦੀ।
ਠੀਕ
ਜੇ ਮੈਂ ਪਿਛਲੇ ਪੰਜ ਸਾਲ ਦਾ ਮੁਲਾਂਕਣ ਕਰੀਏ, ਦੋ ਹਜ਼ਾਰ ਸਤਾਰਾਂ ਤੋਂ ਬਾਈ, ਸਤਾਰਾਂ ਤੋਂ ਬਾਈ ਕਦੇ ਉਹ ਮਿੱਥੇ ਟੀਚੇ ਅਚੀਵ ਨਹੀਂ ਕਰ ਸਕੇ। ਅਸੀਂ ਜਿੰਨਾ ਟੀਚਾ ਮਿੱਥਦੇ ਹਾਂ ਉਹ ਤੋਂ ਵੱਧ ਜਿਹੜਾ ਰੈਵਨਿਊ ਕਲੈਕਟ ਕਰ ਦਿਆਂਗੇ।
ਠੀਕ ਹੈ। ਤੁਸੀਂ ਖਰਚਿਆਂ ਦੇ ਮਾਮਲੇ 'ਚ, ਰੈਵਨਿਊ ਦੇ ਮਾਮਲੇ 'ਚ ਸਟੇਟ ਕਿੱਥੇ ਖੜੀ ਹੈ? ਜੇ ਤੁਸੀਂ ਕੰਪੈਰੀਜ਼ਨ ਕਰਦੇ ਹੋ ਪਿਛਲੀਆਂ ਸਰਕਾਰਾਂ ਦੇ ਨਾਲ, ਤੁਸੀਂ ਆਪਣੀ ਪਿੱਠ ਕਿਵੇਂ ਥਾਪੜਦੇ ਹੋ ਕਿ ਆਹ ਚੀਜ਼ 'ਚ ਮੈਂ ਉਹਨਾਂ ਦੇ ਨਾਲੋਂ ਅਸੀਂ ਕਲੈਕਟਿਵਲੀ ਵੱਧ ਚੀਜ਼ਾਂ ਕਮਾ ਲਈਆਂ?
ਦੇਖੋ, ਮੈਂ ਮੋਟਾ ਜਿਹੀ ਗੱਲ ਕਰਨਾ ਚਾਹਾਂਗਾ ਕਿ ਜਿਹੜੇ ਸਾਢੇ ਤਿੰਨ ਸਾਲ, ਉਹਨਾਂ ਦੇ ਪੰਜ ਸਾਲ, ਅਸੀਂ ਉਹਨਾਂ ਦੇ ਪੰਜ ਸਾਲ ਨਾਲੋਂ ਰੈਵਨਿਊ ਕਲੈਕਸ਼ਨ ਦੇ ਅੰਦਰ ਵੀ ਜ਼ਿਆਦਾ ਗੇ। ਸਾਢੇ ਤਿੰਨ ਸਾਲ ਹਰ ਇੱਕ ਹੈੱਡ ਦੇ ਅੰਦਰ, ਸਾਰੇ ਹੈਡਸ ਦੇ ਅੰਦਰ ਸਾਡੀ ਕਲੈਕਸ਼ਨ ਜਿਹੜੀ ਆ ਤਿੰਨਾਂ ਸਾਲਾਂ ਦੀ ਉਹਨਾਂ ਦੇ ਪੰਜਾਂ ਸਾਲਾਂ ਦੇ ਭਾਰੂ ਪੈਂਦੀ ਆ ਕਾਂਗਰਸ ਪਾਰਟੀ ਦੇ।
ਹੂੰ
ਔਰ ਉਸੇ ਤਰ੍ਹਾਂ ਖਰਚੇ ਜਿਹੜੇ ਨੇਗੇ ਉਹ ਵੀ ਭਾਰੂ ਪੈਂਦੇ ਨੇ। ਕਿਉਂ ਪੈਂਦੇ ਨੇਗੇ? ਕਿਉਂਕਿ ਕਈ ਕਹਿਣਗੇ ਵੀ ਖਰਚੇ ਕਿਉਂ ਕਰਦੇ ਹੋ?
ਹੂੰ
ਭਾਈ, punjab ਦੇ ਅੰਦਰ ਹੀ ਛਪੰਜਾ ਹਜ਼ਾਰ ਨੌਕਰੀ ਦਿੱਤੀ ਆ, ਛਪੰਜਾ ਹਜ਼ਾਰ ਨੌਕਰੀ ਦਿੱਤੀ ਆ ਔਰ ਤਿੰਨ ਸੌ ਯੂਨਿਟ ਮੁਫਤ ਦੇ ਰਿਹਾ ਲੋਕਾਂ ਨੂੰ।
ਠੀਕ ਹੈ,
ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਜਿਹੜਾ ਕਿ ਪ੍ਰਾਈਵੇਟ ਕੰਪਨੀਆਂ ਨੂੰ ਵੇਚਿਆ ਸੀ, ਉਹ ਪ੍ਰਾਈਵੇਟ ਕੰਪਨੀ ਤੋਂ ਖਰੀਦ ਕੇ punjab ਦੇ ਲੋਕਾਂ ਦੇ ਨਾਂ ਕੀਤਾ ਗਾ। punjab ਦੇ ਸਕੂਲ, ਸਕੂਲਾਂ ਦੀ ਕਾਇਆ ਕਲਪਤੀ ਬਦਲਤੇ ਸਕੂਲ ਬਿਲਕੁਲ ਸਕੂਲ ਆਫ ਐਮੀਨੈਂਸ ਬਣ ਗਏ, ਟੀਚਰਾਂ ਦੀ ਭਰਤੀ ਲਗਾਤਾਰ ਜਾਰੀ ਆ। ਸੋ punjab ਨੂੰ ਜਦ ਤੱਕ ਅਸੀਂ ਅੱਛੇ ਤਰੀਕੇ ਨਾਲ ਐਜੂਕੇਟ ਨਹੀਂ ਕਰਾਂਗੇ ਤਾਂ punjab ਤਰੱਕੀ ਨਹੀਂ ਕਰ ਸਕਦਾ। ਔਰ ਸਾਡੀ ਪਾਰਟੀ ਦਾ ਏਜੰਡਾ ਹੀ ਇਹੀ ਆ ਕਿ ਸਭ ਨੂੰ ਜਿਹੜੀ ਆ ਅੱਛੀ ਕੁਆਲਿਟੀ ਦੀ ਐਜੂਕੇਸ਼ਨ ਦਿਓ, ਸਭ ਦਾ ਅੱਛਾ ਕੁਆਲਿਟੀ ਦਾ ਇਲਾਜ ਕਰੋ, ਤਾਂ ਕਿ ਸਟੇਟ ਜਿਹੜਾ ਪ੍ਰੋਗਰੈਸ ਕਰਦਾ ਦਿਖਾਈ ਦੇਵੇ। ਪਰ ਲੇਕਿਨ ਇਹਨਾਂ ਨੇ ਨਾ ਇਲਾਜ ਕੀਤਾ ਕਿਸੇ ਦਾ, ਨਾ ਐਜੂਕੇਸ਼ਨ ਦਿੱਤੀ, ਬਲਕਿ ਤਿੰਨ ਸਾਲ ਤਾਂ ਇਹਨਾਂ ਨੇ ਕੋਵਿਡ 'ਚ ਕੱਢਤੇ।
ਹੂੰ
ਕਾਂਗਰਸ ਪਾਰਟੀ ਨੇ ਤਿੰਨ ਸਾਲ ਕੋਵਿਡ 'ਚ ਕੱਢਤੇ, ਘਰੇ ਵੜ ਕੇ ਬੈਠੇ ਰਹੇ। ਇੱਕ ਦੋ ਮੰਤਰੀਆਂ ਤਾਂ ਲਿਖਾਤਾ ਸੀਗਾ ਕਿ ਕੋਵਿਡ ਹੋ ਗਿਆ ਹੈ, ਮੇਰੇ ਘਰੇ ਨਾ ਆਇਓ, ਮੈਂ ਮਿਲ ਨਹੀਂ ਸਕਦਾ ਕਿਸੇ ਨੂੰ।
ਹੂੰ
ਮਤਲਬ ਇਹਨਾਂ ਨੇ ਘਰਾਂ ਦੇ ਬੂਹੇ ਬੰਦ ਕਰ ਲਏ ਸੀ ਲੋਕਾਂ ਦੇ ਲਈ। ਸਾਡੇ ਬੂਹੇ ਤਾਂ ਚੌਵੀ ਘੰਟੇ ਖੁੱਲ੍ਹੇ ਨੇ, ਅਸੀਂ ਦਿਨ ਰਾਤ ਸਾਡੇ ਸਾਰੇ ਮੰਤਰੀ, ਸਾਰੇ ਐਮ ਐਲ ਏ, ਮਾਨਯੋਗ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਵਿੱਚ ਰਹਿੰਦੇ ਨੇ, ਕੰਮ ਕਰਦੇ ਰਹਿੰਦੇ ਹੈਗੇ।
ਜੀ। ਆਖਰੀ ਸਵਾਲ ਹੈ ਮੇਰਾ ਚੀਮਾ ਸਾਹਿਬ, ਇੱਕ ਮਸਲਾ ਵਿਰੋਧੀ ਧਿਰ ਬੜਾ ਵੱਡੇ ਤੌਰ ਤੇ ਚੱਕ ਰਹੀ ਹੈ ਕਿ ਸੀਐਮ ਰਿਲੀਫ ਫੰਡ ਤੋਂ ਤੁਸੀਂ ਰੰਗਲਾ ਪੰਜਾਬ ਫੰਡ ਤੇ ਕਿਉਂ ਆ ਗਏ? ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਘਪਲਾ ਕਰਨਾ। ਸੁਖਬੀਰ ਬਾਦਲ ਕਹਿੰਦੇ ਸਰਕਾਰ ਮੰਗਤੀ ਬਣ ਗਈ ਹੈ, ਇਹਨਾਂ ਨੇ ਤਾਂ ਜੀ ਉਹ ਪੈਸੇ ਖਾ ਜਾਣੇ ਆ। ਤੁਸੀਂ ਦੱਸੋ ਕਿ ਲੀਗਲ ਤੌਰ ਤੇ ਕੀ ਮਜਬੂਰੀ ਬਣੀ ਸਰਕਾਰ ਦੀ ਕਿ ਉਹ ਖਾਤੇ ਦੀ ਬਜਾਏ ਨਵਾਂ ਖਾਤਾ ਆਇਆ?
ਜੇ ਮੈਂ ਦੋ ਹਜ਼ਾਰ ਸੋਲਾਂ ਦੀ ਗੱਲ ਕਰਾਂ ਤਾਂ ਦੋ ਹਜ਼ਾਰ ਸੋਲਾਂ ਦੇ ਅੰਦਰ ਜਦੋਂ ਅਕਾਲੀ ਦਲ ਦਾ ਰਾਜ ਸੀ ਪੰਜਾਬ ਦੇ ਅੰਦਰ, ਉਦੋਂ ਟ੍ਰੈਜ਼ਰੀ ਬੰਦ ਹੋ ਗਈ ਸੀ।
ਠੀਕ ਹੈ ਜੀ।
ਉਦੋਂ ਘੱਟੋ ਘੱਟ ਖਜ਼ਾਨਾ ਜਿਹੜਾ ਇੱਕ ਮਹੀਨੇ ਲਈ ਬੰਦ ਰਿਹਾ ਪੰਜਾਬ ਦਾ, ਇੱਕ ਰੁਪਿਆ ਨਹੀਂ ਜਾਰੀ ਹੋ ਸਕਿਆ। ਸੁਖਬੀਰ ਸਿੰਘ ਬਾਦਲ ਕਿਹੜੀਆਂ ਗੱਲਾਂ ਕਰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਪੂਰੇ ਸਾਢੇ ਤਿੰਨ ਸਾਲ ਦਾ ਸਮਾਂ ਹੋ ਰਿਹਾ ਹੈਗਾ, ਇੱਕ ਦਿਨ ਵੀ ਖਜ਼ਾਨਾ ਬੰਦ ਨਹੀਂ ਹੋਇਆ, ਬਲਕਿ ਸਾਰਾ ਕੁਝ ਸਮੇਂ ਸਿਰ ਜਾ ਰਿਹਾ। ਇਹ ਜਿਹੜਾ ਅਸੀਂ ਫੰਡ ਬਣਾਇਆ, ਰੰਗਲਾ ਪੰਜਾਬ ਫੰਡ ਬਣਾਇਆ ਹੈਗਾ, ਇਹਦੇ ਅੰਦਰ ਤਾਂ ਇਸ ਤਰ੍ਹਾਂ ਦਾ ਫੰਡ ਤਾਂ ਹਿਮਾਚਲ ਪ੍ਰਦੇਸ਼ ਨੇ ਬਣਾਇਆ ਸੀਗਾ, ਤਾਮਿਲਨਾਡੂ ਨੇ ਵੀ ਬਣਾਇਆ ਸੀਗਾ, ਬਹੁਤ ਸਾਰੀਆਂ ਸਟੇਟਾਂ
ਬਣਾਇਆ ਤਾਂ ਪ੍ਰਧਾਨ ਮੰਤਰੀ ਨੇ ਵੀ ਹੈ, ਪਰ ਤੁਸੀਂ ਕੰਡੈਮ ਕਰਦੇ ਰਹੇ ਹੋ ਕਿ ਇਹ ਫੰਡ ਕਿਉਂ ਬਣਿਆ।
ਅਸੀਂ ਸਾਰੀਆਂ ਹੋਰ ਸਟੇਟਾਂ ਨੂੰ ਦੇਖ ਕੇ ਬਣਾਇਆ ਗਿਆ ਕਿ ਇਹਦੇ ਅੰਦਰ ਸੀ ਐਸ ਆਰ ਦਾ ਪੈਸਾ ਆ ਜਾਂਦਾ ਹੈਗਾ, ਇਹਦੇ ਅੰਦਰ ਕੁਝ ਐਗਜ਼ੈਂਪਸ਼ਨ ਜਿਹੜੀਆਂ ਟੈਕਸ ਦੀਆਂ ਲੋਕਾਂ ਨੂੰ ਮਿਲ ਜਾਂਦੀਆਂ, ਲੋਕ ਦੇ ਰਹੇ ਨੇਗੇ।
ਹੂੰ
ਅੱਜ ਵੀ ਮੈਨੂੰ ਕਈ ਫੋਨ ਆਏ ਨੇ ਕਿ ਅਸੀਂ ਸੀਐਮ ਸਾਹਿਬ ਦੇ ਫੰਡ 'ਚ ਕਰੋੜ ਰੁਪਏ ਦੇਣਾ, ਕੋਈ ਤਿੰਨ ਕਰੋੜ ਕਹਿ ਰਿਹਾ, ਕੋਈ ਪੰਜ ਕਰੋੜ ਕਹਿ ਰਿਹਾ। ਸੋ ਉਹਦੇ ਅੰਦਰ ਲੋਕ ਪੈਸਾ ਦੇ ਰਹੇ ਨੇ।
ਤੁਸੀਂ ਇਹਦੀ ਪਾਰਦਰਸ਼ਤਾ ਨੂੰ ਯਕੀਨੀ ਕਿਵੇਂ ਬਣਾਓਗੇ?
ਬਿਲਕੁਲ ਸੌ ਪਰਸੈਂਟ ਪਾਰਦਰਸ਼ਤਾ ਨੂੰ ਯਕੀਨੀ ਬਣਾਵਾਂਗੇ। ਕੋਈ ਮਾੜਾ ਹੀ ਆਦਮੀ ਹੋਊਗਾ ਦੁਨੀਆ ਦੇ ਅੰਦਰ ਜਿਹੜਾ ਇਸ ਪੈਸੇ ਨੂੰ ਖਾਊਗਾ, ਕਿਉਂਕਿ ਲੋਕਾਂ ਨੇ ਮਿਹਨਤ ਮੁਸ਼ੱਕਤ 'ਚ ਪੈਸਾ ਦਿੱਤਾ ਗਿਆ। ਮੈਂ ਸਮਝਦਾ ਇਸ ਇੱਕ ਇੱਕ ਪੈਸੇ ਦਾ ਲੋਕਾਂ ਦੇ ਸਾਹਮਣੇ ਹਿਸਾਬ ਜਿਹੜਾ ਉਹ ਵੀ ਆਊਗਾ। ਅਸੀਂ ਬਿਲਕੁਲ ਜਿੱਥੇ ਲਾਵਾਂਗੇ ਉਹ ਵੀ ਦੱਸਾਂਗੇ। ਅਸੀਂ ਜਿਹੜਾ ਕੋਈ ਮੰਨ ਲਓ ਤੁਸੀਂ ਦੋ ਕਰੋੜ ਰੁਪਏ ਦੇ ਕੇ ਆਉਂਦੇ ਹੋ, ਤੁਸੀਂ ਕਹਿੰਦੇ ਹੋ ਕਿ ਇਹ ਘਰਾਂ ਤੇ ਲਾ ਦਿਓ ਜੀ, ਅਸੀਂ ਤੁਹਾਨੂੰ ਦੋ ਕਰੋੜ ਦਾ ਹਿਸਾਬ ਭੇਜ ਦਾਂਗੇ ਵੀ ਆਹ ਘਰ ਬਣਾ, ਤੁਸੀਂ ਚੈੱਕ ਕਰ ਲਿਓ, ਤੁਹਾਨੂੰ ਪਤਾ ਲੱਗ ਜਾਊਗਾ। ਸੋ ਇਹ ਤਾਂ ਕਾਂਗਰਸ ਪਾਰਟੀ ਨੂੰ ਲੱਗ ਰਿਹਾ ਕਿ ਸਰਕਾਰ ਕਿਉਂ ਲੋਕਾਂ ਦੀ ਮਦਦ ਕਰ ਰਹੀ ਹੈ, ਸਰਕਾਰ ਲੋਕਾਂ ਦੀ ਬਾੜ ਨਾ ਬਾਂਹ ਨਾ ਫੜੇ, ਇਸੇ ਗੱਲ ਕਰਕੇ ਕੋਈ ਨਾ ਕੋਈ ਬਹਾਨਾ ਲਾ ਕੇ ਸਾਨੂੰ ਨਿੰਦਣ ਦਾ ਕੰਮ ਕਰਦੇ ਨੇ। ਪਰ ਲੇਕਿਨ ਅਸੀਂ ਆਪਣੀ ਸੇਵਾ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਜਾਰੀ ਰੱਖਾਂਗੇ।
ਬਹੁਤ ਮਿਹਰਬਾਨੀ। ਤੇ ਸਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜੇ ਕਹਿੰਦੇ ਨੇ ਕਿ ਆਪੋਜੀਸ਼ਨ ਹਰ ਮੁੱਦੇ ਤੇ ਸਿਆਸਤ ਕਰਨ ਦਾ ਯਤਨ ਕਰਦੀ ਹੈ, ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਪੰਜਾਬ ਨੂੰ ਵਿੱਤੀ ਤੌਰ ਤੇ ਕਿਵੇਂ ਖੜਾ ਕੀਤਾ ਜਾ ਸਕੇ। ਕੈਮਰਾਮੈਨ ਵਰਿੰਦਰ ਦੇ ਨਾਲ ramandeep singh sodhi, Jagbani ਟੀਵੀ, ਜਲੰਧਰ।